ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ। ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ, ਸੰਜੀਵ ਬਾਠਾਂ ਵਾਲਾ ਜੀ, ਜੋ ਕਿ ਸ੍ਰੀ ਗੁਰੂ ਰਵਿਦਾਸ ਸਭਾ ਲਿਸਬਨ ਵਿਖੇ ਬਤੌਰ ਕਮੇਟੀ ਮੈਂਬਰ ਸੇਵਾ ਨਿਭਾ ਰਹੇ ਹਨ, ਉਹ ਅਕਸਰ ਹੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦੇ ਵਿੱਚ ਗੀਤ ਲਿਖਦੇ ਰਹਿੰਦੇ ਹਨ। ਉਹਨਾਂ ਦਾ ਨਵਾਂ ਗਾਣਾ ਜੋ ਰਿਲੀਜ਼ ਹੋਇਆ ਹੈ, ਮੌਜਾਂ, ਜਿਸ ਨੂੰ ਗਾਇਆ ਹੈ ਬੰਦਨਾ ਸਿੰਘ ਜੀ ਨੇ, ਜਿਸ ਦੇ ਪ੍ਰੋਡਿਊਸਰ ਹਨ ਕੁਲਵਿੰਦਰ ਢਿੱਲੋਂ ਜੀ ਯੂਕੇ ਤੋਂ ਤੇ ਕੁਲਵਿੰਦਰ ਪੌਲ ਜੀ। ਆਪ ਸਭ ਨੂੰ ਗੁਰੂ ਘਰ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਉਹਨਾਂ ਨੂੰ ਭਰਵਾਂ ਸਵਾਗਤ ਕਰੋ ਇਸ ਗੀਤ ਦਾ, ਇਹਨੂੰ ਸੁਣੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਤਾਂ ਜੋ ਇਹ ਆਪਣੇ ਸੰਜੀਵ ਬਾਠਾਂ ਵਾਲੇ ਜੀ ਗੀਤ ਮਹਾਰਾਜ ਦੀ ਉਪਮਾ ਦੇ ਵਿੱਚ ਲਿਖਦੇ ਰਹਿਣ, ਆਪ ਦੇ ਜਨ ਜਨ ਤੱਕ ਮਹਾਰਾਜ ਜੀ ਦਾ ਸੰਦੇਸ਼ ਹੈ, ਉਸ ਨੂੰ ਪਹੁੰਚਾਉਂਦੇ ਰਹਿਣ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।